ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਵੀਰ ਕੋਮਲ ਦੇ ਘਰ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਮੁਖ ਵੀਰ ਆਪਣੇ ਸਾਹਮਣੇ ਖੜਾ, ਪ੍ਰੋਪਰ ਡਿਟੇਲ ਆਪਾਂ ਇਹਨਾਂ ਤੋਂ ਲਈ ਆ, ਫੁੱਲ ਵੀਡੀਓ ਵੀ ਅਪਲੋਡ ਕਰਾਂਗੇ ਆਪਾਂ। ਇੱਕ ਸ਼ਾਰਟ ਵੀਡੀਓ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਸਰਮੁਖ, ਵਹਿੜਾਂ ਅੱਜ ਟੋਟਲ 5 ਵਿਕਾਊ ਆ ਜੀ?
ਹਾਂਜੀ ਸੰਧੂ ਸਾਹਿਬ, ਜਿਹਦੇ ਵਿੱਚ ਚਾਰ ਗੱਭਣਾਂ ਨੇ, ਇੱਕ ਸੂਈ ਸਵਾਈ ਤਾਜੀ।
ਠੀਕ ਆ।
ਹਾਂਜੀ।
ਅੱਛਾ ਸਰਮੁਖ, ਆਪਣੇ ਕੋਲ ਗੱਭਣ ਵੱਛੀ ਖੜੀ ਆ ਤੇ ਦੂਜਾ ਸੂਆ ਦੱਸਿਆ ਤੁਸੀਂ?
ਇਹ ਸੰਧੂ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੇ।
ਠੀਕ ਆ ਜੀ।
ਇਹਨੇ ਵੀ ਇੱਕ ਹਫ਼ਤੇ ਤੱਕ ਐ ਪੂਰੀ ਤਿਆਰੀ 'ਚ ਹੈ ਜੀ, ਇੱਕ ਹਫ਼ਤੇ ਤੱਕ।
ਲਓ ਵੀ।
ਹਾਂਜੀ, ਪੂਰੀ ਸੀਲ ਠੰਡੀ ਉਹੋ ਜਿਹੀ ਨਹੀਂ ਇਹ ਵੀ।
ਇੱਕ ਹਫਤਾ ਦੋਸਤੋ ਹਜੇ, ਇੱਕ ਹਫਤਾ ਪੈਂਡਿੰਗ ਆ ਸਮਾਂ।
ਹਾਂਜੀ।
ਬਾਕੀ ਧੀਰੇ ਆ ਪਸ਼ੂ, ਠੰਡੇ ਆ। ਜਿੰਨੀਆਂ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ, ਹੱਥ ਹੁੱਥ ਫੇਰ ਕੇ ਪ੍ਰੋਪਰ ਤਸੱਲੀ ਨਾਲ ਵਿਖਾਈਆਂ ਨੇ। ਸੋ ਟਿੱਪਣ ਸ਼ਹਿਦ ਆਉਂਦਾ, ਠੀਕ ਆ ਜੀ, ਗੂੰਦ ਆਉਂਦੀ ਆ। ਸੋ ਕਈ ਵਹਿੜਾਂ ਜਿਹੜੀਆਂ ਤਕਰੀਬਨ ਕੋਈ 5-4 ਦਿਨ ਹਜੇ ਸਮਾਂ ਲੈਂਦੀਆਂ ਨੇ, ਉਹ ਬੌਲਾ ਭੰਨ ਗਈਆਂ ਨੇ। ਸੋ ਵੱਛੀਆਂ ਥੱਲਿਓਂ ਕਾਫੀ ਬਣਨੀਆਂ ਸ਼ੁਰੂ ਹੋ ਗਈਆਂ ਨੇ। ਬਾਕੀ ਤੁਹਾਡੇ ਸਾਹਮਣੇ ਆ, ਕੱਦ ਕੁੱਦ ਵੱਛੀ ਦਾ ਬਹੁਤ ਵਧੀਆ। ਸੋ ਦੂਜਾ ਸੂਆ ਆ, ਦੂਜਾ ਸੂਆ ਵੱਛੀ ਨੇ ਸੂਣਾ, ਕੱਦ ਕੁੱਦ ਵਾਲੀ ਹੈ ਪੂਰੀ ਵਹਿੜ, ਦੂਜਾ ਸੂਆ, ਠੀਕ ਆ ਜੀ।
ਪੂਰੇ ਵੱਡੇ ਕੱਦ ਕਾਠ 'ਚ ਆ ਜੀ।
ਤੇ ਤਕਰੀਬਨ 5-7 ਦਿਨਾਂ ਦੇ ਵਿੱਚ ਆਈ ਖਲੋਤੀ ਕਰਮਾਂ ਵਾਲੀ। ਸੋ ਠੰਡੀ ਧੀਰੀ, ਸੀਲ ਸਲੱਗ। ਇਧਰ ਦੇਖੋ ਜੀ, ਮੁੱਲ ਵੀ ਬੜਾ ਜਾਇਜ਼ ਆ, ਭਾਵੇਂ 50,000 ਡਿਮਾਂਡ ਕਰਾ ਲਓ, ਚਾਹੇ 52 ਕਰਾ ਲਓ। ਤੇ ਸਰਮੁਖ, ਐਂਡ ਤੋਂ ਐਂਡ ਜਿਹੜੀ 45,000?
45,000 ਸੰਧੂ ਸਾਹਿਬ ਜੀ, ਇਸ ਨੂੰ ਜੀ। ਉਹਦੇ ਵਿੱਚੋਂ ਕੋਈ ਨਹੀਂ, ਕਰ ਦਾਂਗੇ ਛੋਟ ਛੱਪਾ ਫਿਰ।
ਠੀਕ ਹੈ ਜੀ। ਲਓ ਵੀ, ਐਂਡ ਤੋਂ ਐਂਡ ਜਿਹੜੀ ਦੋਸਤੋ ਅੱਜ 45,000 ਦੀ ਮਿਲ ਜੂਗੀ। ਵੱਛੀ ਬਹੁਤ ਸੋਹਣੀ ਆ, ਕੱਦ ਵੱਡਾ, ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਨੇੜੇ ਬੰਨੇ ਵਾਲਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ, ਕੋਈ ਦੂਰ ਨੇੜੇ ਵਾਲਾ ਨਹੀਂ ਵਿਜ਼ਿਟ ਕਰ ਸਕਦਾ ਤੇ ਬਿਲਕੁਲ ਆਨਲਾਈਨ ਵੀ ਤੁਸੀਂ ਤਪਾ ਲਿਓ, ਠੀਕ ਆ ਜੀ। ਸੌਦਾ ਕਰਨਾ ਤੇ ਭਾਰ ਪਿੱਛੇ ਦੀ, ਥਣਾਂ ਦੀ ਤਿੱਪਣ ਦੀ ਗਾਰੰਟੀ, ਤਸੱਲੀ।